La praga Producció Ehats Roca موسيقى ਮੇਰਾ ਭਤੀਜਾ ਵਾ ਰਿਜ਼ਮ ਜਾਨ ਉਹ ਘਰ ਤੋਂ ਆ ਰਿਹਾ ਸੀ ਦੁਕਾਨ ਤੇ ਮਤਲਬ ਕਿ ਖਾਣਾ ਖਾ ਕੇ ਆ ਰਿਹਾ ਸੀ ਰਸਤੇ ਦੇ ਵਿੱਚ ਦੋ ਜਾਂ ਤਿੰਨ ਮੁੰਡੇ ਆਨ ਪਛਾਤੇ ਨੂੰ ਰਸਤੇ 'ਚ ਪਏ ਆ ਉਹਨੂੰ ਥੱਲੇ ਸੁੱਟਦਾ ਵਾ ਉਹਨਾਂ ਨੇ ਤੇ ਲੁੱਟਖੋ ਕੀਤੀ ਆ ਉਹਦੇ ਸਿਰ ਤੇ ਵੀ ਵਾਰ ਕੀਤੇ ਆ ਤੇ ਉਹਦੇ ਸਮਾਨ ਵੀ ਲੈ ਗਏ ਜੇਬ ਚੋਂ ਕੱਢ ਕੇ ਉਹਨੂੰ ਫਿਰ ਹਸਪੀਟਲ ਐਡਮਿਟ ਕਰਾਇਆ ਵਾ ਤੇ ਟਾਂਕੇ ਵਗੈਰਾ ਲੱਗੇ ਆ ਬਟ ਠੀਕ ਆ ਬੇਟਾ ਤੁਹਾਡਾ ਲੜਕਾ ਠੀਕ ਆ ਪਰ ਸ਼ਹਿਰ ਦੇ ਵਿੱਚ ਬਹੁਤ ਮਾੜਾ ਹਾਲ ਆ ਜੀ ਨਿਤ ਨਵੇਂ ਤੋਂ ਨਵੇਂ ਮਤਲਬ ਕਿ ਆਪਾਂ ਇਹ ਸੁਣਨ ਨੂੰ ਜਾਂ ਵੇਖਣ ਨੂੰ ਮਿਲਦੀਆਂ ਪਈਆਂ ਚੀਜ਼ਾਂ ਘਟਨਾਵਾਂ ਵੀ ਰੋਜ਼ ਕੁਝ ਨਾ ਕੁਝ ਵਾਪਰਦਾ ਪਿਆ ਵਾ ਇਆਂ ਜਿਹੜੀਆਂ ਚੋਰੀਆਂ ਆ ਇਹ ਕਿੰਨੇ ਕਿੰਨੇ ਦੀ ਘਟਨਾ ਹੈ ਲਗਭਗ ਭਾਜੀ 1 ਵਾਈਕੇ 10 ਮਿੰਟ ਦੀ ਗੱਲ ਆ ਜੀ ਇਹ ਦੁਪਹਿਰ ਦੀ ਗੱਲ ਆ ਔਰ ਜਦੋਂ ਉਹਨੇ ਬੇਟੇ ਨੂੰ ਉੱਥੇ ਢਾਇਆ ਵਾ ਉਹਨੇ ਰੋਣਾ ਪਾਇਆ ਫਿਰ ਗਲੀ ਵਾਲੇ ਆਣ ਗੁਆਣ ਨਿਕਲੇ ਆ ਉਹਨਾਂ ਨੇ ਬਚਾਇਆ ਉਹਨੂੰ ਵੇਖ ਕੇ ਭੱਜ ਗਏ ਆ ਤੇ ਭੱਜ ਗਏ ਫਿਰ ਗਲੀ ਵਾਲੇ ਗਏ ਆ ਮਗਰ ਉਹਨਾਂ ਨੇ ਇੱਕ ਮੁੰਡਾ ਤਾਂ ਮੌਕੇ ਤੇ ਫੜ ਲਿਆ ਵਾ ਉਹ ਲੱਗੇ ਜਹਾਂਗੀਰ ਪਿੰਡ ਦਾ ਨਿਕਲਿਆ ਮੁੰਡਾ ਉਹਨੂੰ ਫਿਰ ਪੁਲਿਸ ਵਾਲੇ ਲੈ ਕੇ ਗਏ ਆ ਆਪਣੇ ਅੰਦਰ ਇਹ ਕਿੰਨੇ ਜਾਣੇ ਆ ਜੀ ਇਹ 2 ਜਾਣੇ ਤੇ ਕੈਮਰੇ ਦੇ ਵਿੱਚ ਆਂਦੇ ਪਏ ਪਰ ਉਸ ਤਰ੍ਹਾਂ ਵੇ ਇਹ ਜੋ ਕਹਿੰਦੇ ਆ ਵੀ ਹੈਗੇ ਮੁੰਡੇ ਤਿੰਨ ਆ ਇੱਕ ਭੱਜ ਗਿਆ ਹਥਿਆਰ ਜਿਹੜਾ ਤਾਂ ਮੁੰਡਾ ਫੜਿਆ ਗਿਆ ਬਰਾਮਦ ਕੀਤਾ ਉਹਦੇ ਕੋਲੋਂ ਇੱਕ ਚਾਕੂ ਇੱਕ ਕੜਾ ਤੇ ਹੋਰ ਵੀ ਕੋਈ ਸਮਾਨ ਨਿਕਲਿਆ ਚਾਨੀ-ਚੋਣੀ ਨਿਕਲੀ ਉਹਦੀ ਜੇਬ ਚੋਂ ਸਿਰ ਤੇ ਕਿੰਨੇ ਹੀ ਫਟ ਲੱਗੇ ਸਿਰ ਤੇ ਉਹਦੇ 2-3 ਟਾਂਕੇ 2-3 ਜਗ੍ਹਾ ਉਹਨੇ ਵਾਰ ਕੀਤੇ ਆ ਜੀ ਟਾਂਕੇ ਲੱਗੇ ਉਹਦੇ ਪੰਜ ਮੰਗ ਕਰਦੇ ਮੰਗਦੇ ਤੁਹਾਨੂੰ ਦੱਸਤੀ ਆ ਜੀ ਪਹਿਲਾਂ ਵੀ ਪ੍ਰਸ਼ਾਸਨ ਵੱਲ ਉਹ ਹੀ ਵੀ ਜਿਹੜੀ ਰੋਜ਼ ਸ਼ਹਿਰ ਦੇ ਵਿੱਚ ਵਾਰਦਾਤਾ ਹੁੰਦੀਆਂ ਉਹਦੇ ਤੇ ਥੱਲ ਪਾਈ ਜਾਵੇ ਔਰ ਜਿਹੜਾ ਬੰਦਾ ਸੇਫ ਰਹੇ ਸ਼ਹਿਰ ਦੇ ਵਿੱਚ ਇਹ ਕਾਹਦੀ ਕੀ ਗੱਲ ਹੈ ਭਾਜੀ ਸਵਾਗੋ 1 ਵਜੇ ਤੇ ਲਗਭਗ 1 ਵਜੇ ਦੇ ਕਰੀਬ ਕਰੀਬ ਗੱਲਿਆ ਤੇ ਉਦੋਂ ਅਸੀਂ ਦੁਕਾਨ ਤੇ ਬੈਠੇ ਆ ਪਿੱਛੋਂ ਗਲੀ ਜੋ ਇਹਨਾਂ ਦੇ ਬੇਟੇ ਦੇ ਵਿਚਾਰੇ ਨੂੰ ਪਿੱਛੋਂ ਸਾਟਾ ਲਾ ਗਏ ਦੋ ਤਿੰਨ ਮੁੰਡੇ ਤੇ ਪਤਾ ਲੱਗਾ ਹਸਪਤਾਲ ਅਸੀਂ ਚਲੇ ਗਏ ਪਿੱਛੇ ਉਹਦੇ ਨਾਲ ਹੀ ਜਦੋਂ ਬਾਅਦ ਚ ਪਤਾ ਲੱਗਾ ਵੀ ਇਹਨਾਂ ਦੇ ਬੰਦੇ ਜਿਹੜੇ ਦੁਕਾਨ ਤੇ ਕੰਮ ਕਰਦੇ ਉਹ ਪਿੱਛੋਂ ਉਹ ਬੰਦੇ ਜਿਨ੍ਹਾਂ ਨੇ ਮਾਰਦਾਤ ਕੀਤੀ ਮੁੰਡੇ ਨੂੰ ਕੁੱਟ ਗਏ ਤੇ ਕੜਾ ਮਾਰਿਆ ਸਿਰ ਤੇ ਉਹਦੇ ਸਿਰ ਪਾੜ ਗਏ ਉਹਦਾ ਉਹਨੂੰ ਲੈਣ ਗਏ ਬੰਦਿਆਂ ਬੰਦਾ ਇੱਕ ਫੜ ਲੈਂਦਾ ਵਾ ਫਿਰ ਉਹਨੂੰ ਆ ਕੇ ਪੁੱਛਿਆ ਉਹ ਬਗਿਆ ਬਗਿਆ ਜੀ ਮੇਰੇ ਨਾਲ ਹੋਰ ਵੀ ਬੰਦੇ ਸੀਗੇ ਕਿ ਕੋਈ ਦਿਨੇ ਆਲ ਦਾ ਦੱਸਦਾ ਸੀਗਾ ਉਹਦੀ ਫਿਰ ਤਲਾਸ਼ੀ ਤਲੂਸ਼ੀ ਬੰਦਿਆਂ ਨੇ ਲਈ ਆ ਉਹਦੇ ਕੋਈ ਚਾਕੂ ਨਿਕਲਿਆ ਵਾ ਕੜਾ ਨਿਕਲਿਆ ਵਾ ਸੱਟ ਕਿੰਨੇ ਕਿ ਲੱਗੀ ਪਤਾ ਸੱਟ ਵੇਖੋ ਜੀ ਸਿਰ 'ਚ ਲੱਗੀ ਆ ਮਰਖੇ ਪੰਜ ਪੰਜ ਤੋਂ 7 ਟਾਂਕੇ ਲੱਗੇ ਆ ਕੱਲ ਵੀ ਕੋਈ ਘਟਨਾ ਆਈ ਆ ਇਸ ਤੋਂ ਥੋੜੀ ਜਿਹੀ ਅੱਗੇ ਗਲੀ ਆ ਤਾਲ ਰੈਸਟੋਰੈਂਟ ਵਾਲੀ ਪਈ ਦੀ ਉੱਥੇ ਵੀ ਸੇਮ ਘਟਨਾ ਹੋਈ ਆ ਉੱਥੇ ਪਰ ਲੁੱਟ ਖੋ ਕੇ ਲੱਗੇ ਉੱਥੇ ਬੰਦੇ ਨਹੀਂ ਫੜੇ ਗਏ ਅੱਜ ਇਹਨਾਂ ਦੇ ਉਹ ਬੰਦੇ ਸੀਗੇ ਸੀਗੇ ਬੰਦਿਆਂ ਦੇ ਪਿੱਛੇ बोले ਤੁਹਾਨੂੰ ਵੇਖੋ ਫੜਾਇਆ ਜੀ ਪੁਲਿਸਾਂ ਦੀ ਜੀ ਅਸੀਂ ਕਾਰਵਾਈ ਕਰਾਂਗੇ ਪਰ ਸਾਡੀ ਮੰਗ ਹੈ ਵੀ ਸ਼ਹਿਰ ਚ ਬਹੁਤ ਜ਼ਿਆਦਾ ਬੁਰਾ ਹਾਲਿਆ ਵਾਰਦਾਤਾਂ ਦਾ ਮਤਲਬ ਕੋਸ਼ਿਸ਼ ਸਮਝ ਨਹੀਂ ਲੱਗਦੀ ਕਿ ਇਹ ਆਮ ਸ਼ਰੀਫ ਬੰਦੇ ਦੇ ਤੇ ਸ਼ਹਿਰ ਦੇ ਵਿੱਚ ਕੋਈ ਜ਼ਿੰਦਗੀ ਨਹੀਂ ਕਈ ਲੋਕਾਂ ਨੂੰ ਫੋਨ ਆਉਂਦੇ ਆ ਕਈ ਫਰੋਤੀਆਂ ਦੇ ਫੋਨ ਆਉਂਦੇ ਕੋਈ ਕਾਲਾਂ ਆਉਂਦੀਆਂ ਵਾ ਬੁਰਾ ਹਾਲ ਜੇ ਜੰਡਿਆਲੇ ਦਾ ਇਲਾਕੇ ਦਾ ਲੋਕੀ ਕੰਮ ਕਰਨ ਜਾਂ ਇਹਨਾਂ ਲੋਕਾਂ ਨੂੰ ਪੈਸੇ ਪੈਸੇ ਵੰਨਣਾ ਕੀ ਕਰੇ ਕੋਈ ਲੋਕੀ ਤੇ ਫਿਰ ਫਿਰ ਇੱਕ ਪਾਸੇ ਕਹਿੰਦੇ ਆ ਜੀ ਅਸੀਂ ਬੱਚੇ ਬਾਹਰ ਨਹੀਂ ਜਾਣਦੇ ਨੇ ਬੱਚਿਆਂ ਦੇ ਆਪੇ ਘਰਦਿਆਂ ਨੇ ਭੇਜਨੇ ਬੱਚੇ ਕੀ ਕਹਿਣਗੇ ਬੱਚੇ ਕਹਿਣ ਜਾਣਾ ਨਾ ਕਹਿਣ ਘਰਦਿਆਂ ਨੇ ਭੇਜਦੇ ਨੇ ਵੀ ਜਾਓ ਬਾਹਰ ਜੇ ਵੀ ਅਗੋ ਤੁਹਾਡੀ ਜ਼ਿੰਦਗੀ ਨਹੀਂ ਇਹਦੇ ਸੇਫ ਜਦੋਂ ਪੰਜਾਬ 'ਚ ਜ਼ਿੰਦਗੀ ਕਿਹਦੀ ਸੇਫ ਨਹੀਂ ਤੇ ਕਿਹੜਾ ਕੋਈ ਰੋਗ ਹੈ ਤਾਂ ਕਦੀ ਕੋਈ ਪੁਲਸੜਾ ਅਸੀਂ ਵੇਖਦੇ ਨਹੀਂ ਕਿ ਉੱਚ ਮੋਟਰਸਾਈਕਲ ਦੇ ਹੁੰਦੇ ਆ ਪੀਸੀਆਰ ਉਹ ਬਸ ਇੱਕ ਗੁਧਿਆੜੀ ਜੇ ਇੱਕ ਅੱਧਾ ਘੇੜਾ ਲੱਗਦਾ ਨਾ ਕੋਈ ਕਿਸੇ ਦੇ ਕਾਰਵਾਈ ਪੈਂਦੀ ਆ ਇੰਨਾ ਅਮਲੀ ਸ਼ਹਿਰ ਚ ਹੋਇਆ ਬਸ ਇੰਨੀਆਂ ਚੋਰੀ ਹੁੰਦੀਆਂ ਕਿਸੇ ਨੂੰ ਕੋਈ ਪਤਾ ਨਹੀਂ ਲੱਗਦਾ ਸ਼ਰੈਆਮ ਲੋਕਾਂ ਨੂੰ ਪਤਾ ਲੱਗਣ ਡਿਆ ਵੀ ਸਮੈਗ ਨਾ ਰਜੇ ਜਾਂ ਕੋਈ ਕਾਰਵਾਈ ਨ ਕਿਸੇ ਦੇ ਹੁੰਦੀ ਬਹੁਤ ਭੋਕੇ ਮੋਦਮੋਲ ਖਰਾਬ ਹੈ ਜੀ ਹਮ ਸਿੰਘ ਹੈ ਜੀ ਪਰ ਕੀ ਗੱਲ ਕੀ ਗੱਲ ਵੀਰ ਜੀ 10 ਮਿੰਟ ਪਹਿਲਾਂ ਦੀਪਕ ਭਾਜੀ ਆਏ ਆ ਰੋਟੀ ਖਾਣ ਮੈਂ ਵੀ ਲਾਗੋ ਦੀ ਨੰਗਾ ਵਾ 10 15 ਮਿੰਟ ਬਾਅਦ ਹੀ ਕਾਕਾ ਰੋਟੀ ਖਾ ਕੇ ਹੋਂ ਡਿਆ ਵਾ ਤੇ ਰਾਜ ਹੋਂਦਿਆਂ ਇਹਨੂੰ ਘੇਰ ਲਿਆ ਮੁੰਡਿਆਂ ਨੇ ਉਹ ਸ਼ਟਰ ਦੇ ਨਾਲ ਲਾ ਕੇ ਵਿਚਾਰੇ ਦਾ ਜੀ ਤੇ ਪਹਿਲਾਂ ਗੱਲ ਘਟਣ ਦੇ ਪਿਆ ਚੈਨੀ ਕੋਈ ਉਹਦੀ ਤੇ ਮੜਕੇ 12 ਵਿੱਚ ਜਿਹੜਾ ਉਹ ਨੁਕਸ ਹੁੰਨ ਮਕੀ ਹੁੰਦਾ ਵੇ ਫਿਰ ਉਹਨੇ ਵਿਚਾਰੇ ਨੇ ਰੋਲਾ ਰਾਲਾ ਪਾਇਆ ਤੇ ਲੱਗ ਗਿਆ ਘਰ ਦੇ ਲੱਗ ਕੇ ਲੇਡੀ ਜੋ ਵਿਚਾਰੀ ਆਈ ਸਾਹਮਣੇ ਡਾਕਟਰ ਰੰਧਾਵਾ ਸਾਹਿਬ ਦਾ ਬੇਟਾ ਆਇਆ ਉਹਨਾਂ ਨੇ ਤੇ ਫੇਰੇ ਬਾਦੇ ਵਿੱਚ ਜਦੋਂ ਰੋਲਾ ਰਾਲਾ ਪੈ ਗਿਆ ਭੱਜ ਗਏ ਆ ਤੇ ਇੱਕ ਨੂੰ ਜਾ ਕੇ ਭੱਜ ਗਏ ਫੜਿਆ ਹੋਇਆ ਹੈਗਾ ਵਾ ਤੇ ਦੂਜੇ ਇੱਕ ਜਣਾ ਹੋਰ ਹੀ ਮੌਕੇ ਤੇ ਉਹ ਭੱਜ ਗਿਆ ਤੇ ਤਿੰਨ ਜਣੇ ਦੱਸਦੇ ਉਸ ਤਰ੍ਹਾਂ ਵੇਹੇ ਤੇ ਇਹ ਤੇ ਬਹੁਤ ਹੀ ਕਮਸਾਨ ਹੋਣ ਡਿਆ ਜੰਡਿਆਲਾ ਗੁਰੂ ਦੇ ਵਿੱਚ ਰੋਜ਼ ਕਪਾ ਕੱਲ ਵੀ ਵਾਰਦਾਤ ਹੋਈ ਤਾਲ ਰੈਸਟੋਰੈਂਟ ਲੱਗੀ ਉੱਤੇ ਵੀ ਇਹੋ ਪ੍ਰਤੀਦਰ ਹੋਇਆ ਉਹਦੋਂ ਪਹਿਲਾਂ ਹੁਣ ਲੱਗ ਇਹਨਾਂ ਭਾਈ ਹੁਣ ਦੀ ਦੁਕਾਨ ਇਹਨਾਂ ਦੀ ਚੋਰੀ ਉੱਤੇ ਇਹਨਾਂ ਦੀ ਵੀ ਹੋਈ ਆ ਸਾਡੀ ਵੀ ਹੋਈ ਆ ਤੇ ਕੋਈ ਕਾਰਵਾਈ ਦੀ ਕੋਈ ਕੁਝ ਨਹੀਂ ਆ ਪੁਲਿਸ ਤੇ ਪੁੱਛਣੀ ਨਹੀਂ ਆਉਂਦੀ ਬਾਅਦ ਚ ਇਦਾਂ ਹੀ ਹੈਗੇ ਜੇ ਕਿ ਮਰਗੇ ਜਿਨੇਆਲੇ ਵਾਲਿਓ ਕੋਈ ਨਹੀਂ ਆਹੀਂ ਤੇ ਇਦਾਂ ਗੰਦਾ ਪ੍ਰਚਾਰ ਹੋ ਗਿਆ ਜਿਨੇਆਲੇ ਜੇ ਛਰੇ ਆਮ ਨਸ਼ੇ ਵੇਚਣ ਦੇ ਆ ਅਤਿ ਇਹ ਚਲ ਜਵਾ ਛੇ ਪੂਰਾ ਮਹਲਾ 7 ਵਾਰ ਚਲ ਦੋ ਇਹਨਾਂ ਦੋ ਨੰਬਰੀ ਇਥੇ ਆ ਰਿਆ ਇਹਨੇ ਨਸ਼ੇ ਆ ਪੁੱਛੋ ਹੀ ਕੋ ਨਾ ਪੂਰਾ ਹਾਲ ਹੋਇਆ ਪਿਆ ਵਾ ਨਿਗੇ ਨਿਗੇ ਮੁੰਡਿਆਂ ਦੇ ਜੇਬਾਂ ਦੇ ਵਿੱਚ ਪਿਸਤਲ ਤੁਰੇ ਫਿਰਦੇ ਆ ਕੋਈ ਹੱਦ ਥੋੜਾ ਹੈਗਾ ਕੀ ਇਹਦਾ ਧੀ ਪੁੱਤ ਜਿਹੜਾ ਇਹਦੀ ਕਿਸ ਨਾਲ ਕੀ ਦੁਸ਼ਮਣੀ ਆ ਉਹ ਕਹਿਣ ਦੇ ਆ ਜੀ ਇਹ ਦੁਸ਼ਮਣੀ ਹੈ ਤੇ ਇਹ ਕਹਿੰਦੇ ਇਹਨੇ ਤੇ ਵਿਚਾਰੇ ਨੇ ਕਦੀ ਰਾਹ ਨਹੀਂ ਜਾਂਦੇ ਹਨ ਨੂੰ ਨਹੀਂ ਕਦੀ ਕਵਾਇਆ ਜਿਹੜੇ ਅਸੀਂ ਰੋੜ ਗਵਾਟੀ ਲਾ ਕੇ ਰਹਿੰਦੇ ਨੇ ਵਿਚਾਰੇ ਇਹਨਾਂ ਨੂੰ ਜਾਣਾ ਮੰਗ ਪਾ ਜੀ ਮੰਗਦੇ ਅਸੀਂ ਤੇ ਬੜੀ ਵਾਰੀ ਮੰਗ ਕਰ ਚੁੱਕੇ ਹੈਗੇ ਆ ਪਰ ਕੋਈ ਛਣਵਾਈ ਨਹੀਂ ਹੈ ਕਿ ਮੰਗ ਕੀ ਦੱਸੀ ਇਹਦੇ ਕੀ ਨਾ ਦੱਸੀ ਹੈ ਜੀ ਕੋਈ ਠਣਵਾਈ ਨਹੀਂ ਹੈਗੀ ਕਿਸੇ ਤਰ੍ਹਾਂ ਦੀ 1% ਜ਼ਮਾਨਾ ਆਈ ਹੋਏ ਨਾ ਤਹੀਂ ਕਹੀ ਹੈ ਜੀ ਸਾਡੀ ਮੰਗ ਪੂਰੀ ਹੋ ਗਈ ਆ ਦੋ ਵਾਰੀ ਸਾਡੇ ਚੋਰੀ ਹੋ ਗਈ ਆ ਦੋ ਵਾਰੀ ਭਾਈ ਹੁਣਾਂ ਦੀ ਹੋ ਗਈ ਓਥੇ ਮੇਨ ਤੇ ਵੀ ਇੱਤੇ ਵੀ ਹੋ ਗਈ ਆ ਅੱਜ ਆ ਵਾਰ ਦਾਤ ਹੋ ਗਈ ਆ ਕੱਲ ਨੂੰ ਮੇਰੇ ਬੱਚੇ ਦਾ ਹੋ ਸਕਦੀ ਕਿ ਨਾ ਮੇਰੀ ਘਰ ਦਾ ਪਰਚਾ ਖੋ ਕੇ ਲੈ ਗਏ ਤੇ ਬੈਂਕ ਲਾ ਕੇ ਥੋੜੇ ਤਨ ਹੋਏ ਕੀ ਕਰਾਂਗੇ ਦੱਸੋ ਬੜੇ ਪੂਰੇ ਹਾਲੂ ਪਏ ਆ ਬੈਂਕ ਚ ਤੇ ਬੈਂਕ ਚ ਵਿਚਾਰੇ ਮੋਟਰਸਾਈਕਲ ਚੁੱਕੇ ਜਾਣਦੇ ਰੋਜ਼ ਲੋਕਾਂ ਦੇ ਹਸਪਤਾਲੋਂ ਮੋਟਰਸਾਈਕਲ ਚੁੱਕੇ ਜਾਣਦੇ ਰੋਜ਼ ਲੋਕਾਂ ਦੇ ਇੰਨਾ ਬੁਰਾ ਹਾਲਿਆ ਪੁੱਛੋ ਹੀ ਕੋਈ ਨਾ ਹੈਗਾ ਜੰਡੇ ਵਾਲੇ ਦਾ ਤੇ ਬੇੜਾ ਹੀ ਕਰਕੰਦੇ ਆ ਤੇ ਪੁਲਿਸ ਦੇ ਕਾਰਨ ਦੇ ਜੂਨ ਹੀ ਸਰਕਦੀ ਆ ਗਈ ਬਿਲਕੁਲ ਕਿਸ ਤਰ੍ਹਾਂ ਦੀ ਵੀ ਮਾਤਾ ਜੀ ਨੇ ਜੀ ਭਾਜੀ ਮੈਂ ਫੇ ਰੋਟੀ ਖਾ ਕੇ ਦੁਕਾਨ ਵਾਲ ਨੂੰ ਜਾਨਾ ਹੀ ਪਿਆ ਸੀਗਾ ਤੇ ਦੋ ਜਾਨੇ ਮੈਨੂੰ ਲੁੱਟ ਖਾਉਣ ਨੂੰ ਪੈ ਗਏ ਤੇ ਇੱਕ ਜਾਨੇ ਨੇ ਕ੍ਰੋਸ ਕੀਤਾ ਮਗਰੋਂ ਉਹਨੇ ਜਫਾ ਪਾਇਆ ਜਿਸ ਤਰ੍ਹਾਂ ਬਾਂਦਰ ਨਹੀਂ ਛਾਲ ਮਾਰਦਾ ਉਤਰ ਮਗਰੋਂ ਪੈ ਗਏ ਤੇ ਉਹਨੇ ਸੱਟ ਮਾਰੀ ਤੇ ਦੂਜੇ ਜਾਨੇ ਭੱਜਾ ਭਜਾਇਆ ਦੂਜੇ ਨੇ ਵੀ ਫੇ ਮੈਨੂੰ ਉਹ ਉਧਰੋਂ ਪੈ ਗਿਆ ਦੋਵੇਂ ਕੁੱਟਣ ਲਾ ਪਏ ਲੁੱਟ ਖਾਉਣ ਨੂੰ ਪਏ ਉਨ ਲੰਮਾ ਪਾਤਾ ਬੋਬ ਗੁੱਟਿਆ ਉਹਨਾਂ ਨੇ ਫਿਰ ਉਹ ਭੱਜ ਕੇ ਮੈਂ ਚੀਕਾਂ ਮਾਰੀਆਂ ਬਹੁਤ ਜਿਆਦੀਆਂ ਸਾਰੇ ਬੰਦਾਂ ਨੂੰ ਬੁਲਾਇਆ ਗਲੀ ਚ ਆਵਾਜ਼ ਮਾਰੀ ਜੋ ਹਾ ਹ ਉਹ ਸਿਰ ਤੇ ਮਾਰੀ ਉਹਨਾਂ ਐਡਾ ਤਗੜਾ ਉਹਨਾਂ ਦਾ ਕੜਾ ਸੀਗਾ ਉਹਨੇ ਐ ਕਰਕੇ ਪੂਰਾ ਇਸ ਤਰ੍ਹਾਂ ਹੀ ਸਿਰ ਤੇ ਮਾਰਿਆ ਤੇ ਮੈਂ ਜਿੱਤਰਾ ਆਵਾਜ਼ਾਂ ਮਾਰੀਆਂ ਜਿਸ ਤਰ੍ਹਾਂ ਦੋ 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 ਜਣੇ ਬਾਹਰ ਆਏ ਇੱਕ ਸਾਹਮਣੇ ਗਲੀ ਚ ਆਂਟੀ ਬਾਹਰ ਆਏ ਤੇ ਆਪਣੇ ਗਦਾਮ ਚੋਂ ਮੈਂ ਮੁੰਡਿਆਂ ਨੂੰ ਆਵਾਜ਼ ਮਾਰੀ ਤੇ ਗਦਾਮ ਚੋਂ ਮੁੰਡੇ ਦੋ ਬਾਹਰ ਆਏ ਸਾਹਮਣੇ ਉਹਨਾਂ ਡਾਕਟਰ ਸਾਹਿਬ ਦਾ ਮੁੰਡਾ ਬਾਹਰ ਆਇਆ ਰੰਦਾਵਾ ਸਾਉ ਦਾ ਹਫਤੇ ਉਹ ਉਹ ਸਾਰੇ ਆਏ ਤੇ ਉਹ ਭੱਜ ਗਏ ਉਹਨੇ ਚਿਹਰ ਨੂੰ ਮੁੰਡੇ ਦੇਖ ਕੇ ਕਿ ਸਾਰੇ ਬਾਹਰ ਆਣ ਲਾ ਪਏ ਤੇ ਉਹਨਾਂ ਮੈਨੂੰ ਛੱਡ ਗਏ ਤੇ ਉਦੋਂ ਮੈਂ ਦੇਖਿਆ ਮੇਰਾ ਸਿਰ ਸਾਰਾ ਪਾੜ ਗਿਆ ਖੂਨ ਨਿਕਲਦਾ ਵੇਖੋ ਨਾ ਖੂਨ ਹੋ ਗਿਆ ਹੱਥ ਵੀ ਸਾਰਾ ਖੂਨੋਂ ਖੂਨ ਹੋ ਗਿਆ ਸੀ ਜੀ ਬਿਆਨ ਸਾਰੇ ਹੋਏ ਰਿਕਾਰਡ ਦੋ ਦੋ ਤੋਂ ਤਿੰਨ ਜਾਨੇ ਸੀਗੇ ਮੈਨੂੰ ਜਿਹੜੇ ਪਏ ਉਹਨੂੰ ਚਾਨ ਲਗੇ ਚਾਨ ਤੇ ਪੇ ਇੱਕ ਬੰਦਾ ਅਰੈਸਟ ਹੋਇਆ ਜੇ ਫਿਲਹਾਲ ਕੀ ਮੰਗ ਕਰੀਏ ਜੇ ਇਨਸਾਫ ਚਾਹੀਦਾ ਬਿਲਕੁਲ ਵੀ ਸਿਕਿਉਰ ਨਹੀਂ ਹੈਗਾ ਸਿਕਿਉਰਿਟੀ ਤਾਂ ਘਟੂ ਘਟ ਆਪਣੀ ਬੰਦੇ ਦੀ ਆਪ ਦੀ ਕਲੀਆ ਘਰ ਦੀ ਗਲੀ ਆ ਘਰ ਦੀ ਗਲੀ ਦੇ ਵਿੱਚ ਲੁੱਟਖੋਲ ਇਹ ਬੰਦੇ ਪਿੰਦੇ ਪਿਆ 1% ਵੀ ਸਿਕਿਉਰ ਨਹੀਂ ਹੈਗਾ ਕਮ ਘਟੂ ਘਟ ਬੰਦੇ ਨੂੰ ਆਪਣੇ ਆਜ਼ਾਦ ਤੁਰਨ ਦੀ ਤਾਂ ਸਿਕਿਉਰਿਟੀ ਮਿਲੇ ਬੰਦੇ ਇਸ ਤਰ੍ਹਾਂ ਪਿੰਦੇ ਪਿਆ ਬਹੁਤ ਮਾੜੇ ਹਾਲਾਤ ਚੱਲਦੇ ਪਿਆ ਰਾਈਟ ਨਾਓ ਜੋ ਅੱਜ ਦੋ ਤਿੰਨ ਨੌਜਵਾਨ ਸੀਗੇ ਲੁੱਟ ਦੀ ਅੰਜਾਮ ਦਿੱਤਾ ਸੀਗਾ ਪੰਜਾਬ ਨੈਸ਼ਨਲ ਬੈਂਕ ਲਾ ਕੇ ਗਲੀ ਤੇ ਕੀ ਕਾਰਵਾਈ ਕਰ ਰਹੇ ਤੁਸੀਂ ਉਹਨਾਂ ਤੇ ਹਾਂ ਕੰਪਲੇਂਟ ਆਈ ਹੈ ਜੋ ਵੀਡੀਓ ਵੇਖੀ ਉਹਨਾਂ ਦੋ ਨੌਜਵਾਨ ਇੱਕ ਲੜਕੇ ਨਾਲ ਘੁੱੜ ਰਹੇ ਆ ਉਹਦੀ ਵੈਰੀਫਾਈ ਕਰਕੇ ਤੇ ਜੋ ਕਾਰਵਾਈ ਬੰਦੀ ਕਰ ਰਹੇ ਆ ਸਰ ਇਸ ਤਰ੍ਹਾਂ ਦੀ ਕੱਲ ਵੀ ਇੱਕ ਘਟਨਾਤਾਰ ਰੈਸਟੋਰੈਂਟ ਲੱਗੀ ਹੋਈ ਆ ਇਸ ਤਰ੍ਹਾਂ ਉਹ ਵੀ ਲੋਕਾਂ ਦਾ ਮੋਬਾਈਲ ਫੋਨ ਆਏ ਸੀ ਕੱਲ ਤੇ ਕੋਈ ਸਾਡੇ ਕੋਲ ਤਲਾ ਨਹੀਂ ਆਈ ਕੱਲ ਦੀ ਕੋਈ ਵੀ ਸਰ ਇਹੋ ਜਿਹੇ ਘਟਨਾਵਾਂ ਹੋਰ ਵੀ ਕਾਫੀ ਹੋ ਰਿਹਾ ਕੀ ਕਰਨਾ ਚਾਹੋਗੇ ਉਹਦੇ ਆ ਇਹੋ ਜਿਹੇ ਘਨਾਵਾ ਲੋਕ ਤੁਹਾਨੂੰ ਗਾਣਾ ਅਪਲਾਈਮੈਂਟ ਆ ਪੁਲਿਸ ਘਟਿਆ ਏ ਲੋਕਾਂ ਨੂੰ ਕੰਮ ਨਹੀਂ ਮਿਲਦਾ ਤੇ ਉਹ ਉਹਦਾ ਕਾਰਨ ਕਰਕੇ ਕੋਈ ਕਈ ਨਸ਼ੇੜੀ ਵੀ ਹੈਗੇ ਆ ਉਹ ਵੀ ਨਸ਼ੇ ਦੀ ਪੂਰਤੀ ਲਈ ਕੋਸ਼ਿਸ਼ ਕਰਦੇ ਵੀ ਕਦੇ ਉਹ ਹੋਮਾ ਕਰ ਲੀਏ ਹੁਣ ਕੀ ਕਾਰਵਾਈ ਕਰ ਰਹੇ ਤੁਸੀਂ ਜੋ ਕਾਨੂੰਨ ਸਰ ਕਾਰਵਾਈ ਬਣਦੀ ਕੀਤੀ ਜਾ ਰਹੀ ਹੈ ਅੱਜ ਕੀ ਕਰ ਰਹੇ ਕਰੇ ਇੱਕ ਦੋ ਅਸੀਂ ਰੈਸਟ ਕਰ ਲਿਆ ਦੂਜਾ ਵੀ ਕੀਤਾ ਜਾਊਗਾ ਪਤਾ ਲੱਗਿਆ ਉਹਦਾ ਵੀ ਕਿੱਥੇ ਤਾਂ ਜੀ